ਹਾਂ ਵੀ ਦੋਸਤੋ, ਅਸਲ ਵਿੱਚ ਨਾ ਗੁਲਾਮੀ ਇਹਨੂੰ ਕਹਿੰਦੇ ਆ। ਤੁਸੀਂ ਆਪ ਦੇਖ ਸਕਦੇ ਹੋ ਕਿ ਜੰਗਲ ਦੇ ਵਿੱਚ ਇਹ ਸ਼ੇਰ ਨੂੰ ਵੀ ਗੱਲ ਨਹੀਂ ਕਰਨ ਦਿੰਦਾ ਇਹ ਹਾਥੀ। ਤੇ ਇਹ ਜਦੋਂ ਇਨਸਾਨ ਦੇ ਧੱਕੇ ਚੜ੍ਹਦਾ, ਇਨਸਾਨ ਇਹੋ ਜਿਹੀ ਭੈੜੀ ਚੀਜ਼ ਆ ਤੇ ਵੱਡੇ ਵੱਡਿਆਂ ਨੂੰ ਵੱਸ ਕਰ ਲੈਂਦੇ ਆ। ਇਹ ਆਪਣੀ ਢਿੱਡ ਦੀ ਖਾਤਰ ਇਹਨੂੰ ਰੋਡਾਂ 'ਤੇ ਤੋਰੀ ਫਿਰਦੇ ਆ ਤੇ ਸਕੂਟਰਾਂ, ਮੋਟਰਸਾਈਕਲਾਂ, ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਪੈਸੇ ਮੰਗਦੇ, ਉਹਨਾਂ ਨੂੰ ਵਰਦਾਨ ਦਿੰਦੇ ਆ। ਤੇ ਵਰਦਾਨ ਦੇਣ ਵਾਲੇ ਸ਼ਾਮ ਨੂੰ ਠੇਕੇ ਦੇ ਉੱਪਰ ਮੀਟ ਬਣਾ ਕੇ ਤੇ ਤੁਹਾਨੂੰ ਕਿਸੇ ਕਿਸੇ ਪੁਲ ਥੱਲੇ ਬੈਠੇ ਮਿਲ ਜਾਣਗੇ। ਤੁਸੀਂ ਆਪ ਦੇਖ ਲਓ ਕਿ ਸਾਡੇ ਲੋਕ ਜਿਹੜੇ ਇਹ ਇਹਨਾਂ ਨੂੰ ਦਾਨ ਕਰਦੇ ਆ, ਉਹ ਤਾਂ ਆਪਦੇ ਆਪ ਨੂੰ ਦੁੱਖ ਦਿੰਦੇ ਆ ਤੇ ਇਹਨੂੰ ਵੀ, ਜਾਨਵਰ ਨੂੰ ਵੀ ਨਾਲ ਦੀ ਨਾਲ ਦੁੱਖ ਮਿਲਦਾ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਸਾਡੀ ਵੀਡੀਓ ਬਣਾਉਂਦਾ ਵੀ ਇਹਨੇ, ਇਸੇ ਬੰਦੇ ਨੇ ਸਾਡੀ ਨੈੱਟ 'ਤੇ ਪਹਿਲਾਂ ਵੀਡੀਓ ਪਾਈ ਸੀ ਤੇ ਇਹ ਹੁਣ ਮੇਰੇ ਕੋਲੇ ਵਾਰ-ਵਾਰ ਆਉਂਦੇ ਆ ਕਿ ਬਾਈ ਜੀ ਤੂੰ ਵੀਡੀਓ ਨਾ ਬਣਾ। ਮੈਂ ਵੀਡੀਓ ਬਣਾਉਂਗਾ ਕਿਉਂਕਿ ਇਹ ਜਾਨਵਰ, ਇਹਦੇ ਪੈਰ ਗਲੇ ਪਏ ਆ, ਇੱਕ ਉੱਤੇ ਬੈਠਾ ਤੇ ਆਸੇ-ਪਾਸੇ ਆ ਦਸ ਲੰਗੜੇ ਲੂਲੇ ਇਕੱਠੇ ਹੋ ਕੇ ਤੇ ਇਹ ਲੋਕਾਂ ਦੀਆਂ ਗੱਡੀਆਂ ਰੋਕ ਰੋਕ ਕੇ ਪੈਸੇ ਮੰਗਦੇ ਆ, ਹੱਥ ਬੰਨ੍ਹ ਬੰਨ੍ਹ ਕੇ। ਤੇ ਇਹਨੂੰ ਬੰਦੇ ਨੂੰ ਥੱਲਿਓਂ ਦੀ ਕੱਢਦੇ ਆ ਵੀ ਤੈਨੂੰ ਡਰ ਲੱਗਣੋਂ ਹਟ ਜੂਗਾ। ਡਰ ਕਾਕਾ ਜਿਗਰਾ ਚਾਹੀਦਾ ਤੇ ਹੌਸਲੇ ਚਾਹੀਦੇ ਆ, ਡਰ ਫੇਰ ਚੱਕਿਆ ਜਾਂਦਾ। ਹਾਥੀ ਦੇ ਥੱਲੇ ਨਿਕਲਣ ਦੇ ਨਾਲ ਬੰਦੇ ਦਾ ਡਰ ਨਹੀਂ ਜਾਂਦਾ, ਠੀਕ ਹੈ ਨਾ? ਇਹ ਵਹਿਮਾਂ ਭਰਮਾਂ 'ਚ ਪਾਉਂਦੇ। ਤੇ ਇੱਕ ਆਹ ਬੰਦਾ ਮੈਂ ਤੁਹਾਨੂੰ ਦਿਖਾਉਣਾ, ਇਹ ਵਿਚਾਰਾ ਸਾਰੀ ਦਿਹਾੜੀ ਬੋਰਡ ਚੱਕ ਕੇ ਸਮਾਨ ਵੇਚ ਕੇ ਤੇ ਫੇਰ ਇਹ ਕਮਾਈ ਕਰਕੇ ਆਪਦੇ ਬੱਚਿਆਂ ਨੂੰ ਖਵਾਉਂਦਾ। ਤੇ ਆਹ ਲੋਕ ਲੰਗੜੇ ਲੂਲੇ ਇਹ ਜਿਹੜੇ ਇੱਕ ਜਾਨਵਰ ਨੂੰ ਢਾਲ ਬਣਾ ਕੇ ਤੇ ਆਪਦੀ ਕਮਾਈ ਦਾ ਸਾਧਨ ਕਰਦੇ ਆ। ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਵੀਡੀਓ ਬਣਾਉਂਦਾ ਤੇ ਮੈਂ ਅੱਗੇ ਜਾ ਕੇ ਖੜ੍ਹ ਗਿਆ। ਉਹ ਜਿਹੜਾ ਸਾਹਮਣੇ ਗਿਆ, ਉਹਨਾਂ ਨੇ ਹਾਥੀ ਨੂੰ ਆਵਾਜ਼ ਮਾਰ ਕੇ ਤੇ ਗਲੀ ਦੇ ਵਿੱਚ ਵਾੜ ਲਿਆ ਕਿ ਅੱਗੇ ਨਹੀਂ ਜਾਣਾ। ਉਹ ਦੇਖ ਹੱਥ ਕਰਦਾ ਹੈ। ਮੈਂ ਕਿਹਾ ਮੈਂ ਵੀਡੀਓ ਬਣਾਉਂਗਾ ਜੀ, ਮੈਂ ਅੱਗੇ ਵੀ ਬਣਾਈ ਸੀ, ਹੁਣ ਵੀ ਪਾਉਂਗਾ, ਨੈੱਟ 'ਤੇ ਵੀ ਪਾਵਾਂਗੇ। ਪਰ ਤੁਸੀਂ ਇੱਕ ਜਾਨਵਰ ਦੇ ਨਾਲ ਇੰਨਾ ਧੱਕਾ ਕਿਵੇਂ ਕਰ ਸਕਦੇ ਹੋ? ਉਹੋ ਜਿਹੇ ਸਾਡੇ ਲੋਕ ਆ ਜਿਹੜੇ ਇਹਨਾਂ ਨੂੰ ਦਾਨ ਦਿੰਦੇ ਆ, ਗਲੀਆਂ ਦੇ ਵਿੱਚ ਵਾੜੀ ਫਿਰਦੇ ਆ। ਇਹਨਾਂ ਦੇ ਸ਼ਾਮ ਨੂੰ ਇਹ ਹਜ਼ਾਰਾਂ ਰੁਪਈਆ ਇਕੱਠਾ ਕਰਦੇ ਆ। ਤੇ ਇਹਨੂੰ ਮੋੜ ਕੇ ਫੇਰ ਮੇਰੇ ਵੱਲ ਨੂੰ ਨਹੀਂ ਆਏ। ਇਹਨਾਂ ਨੇ ਫੁੱਟਪਾਥ ਟਪਾਇਆ, ਦੇਖੋ ਧਿਆਨ ਨਾਲ, ਚੱਲਦੇ ਰੋਡ ਦੇ ਉੱਪਰ ਦੀ ਇਹਨਾਂ ਨੇ ਕਿਹਾ ਵੀ ਇੱਧਰ ਇਹ ਸਾਹਮਣੇ ਖੜ੍ਹਾ ਤੇ ਫੁੱਟਪਾਥ ਵਿੱਚ ਦੀ ਲੰਘਾ ਕੇ ਪਰਲੇ ਪਾਸੇ ਲੈ ਕੇ ਗਏ। ਇੰਨੀ ਭੀੜ ਦੇ ਵਿੱਚ ਇੰਨਾ ਟ੍ਰੈਫਿਕ ਚੱਲਦਾ ਤੇ ਆਹ ਕੱਟ ਸਾਹਮਣੇ ਆ, ਇੱਥੋਂ ਨਹੀਂ ਮੁੜਿਆ ਇਹਨਾਂ ਨੇ, ਗਾਂਹ ਨੂੰ ਨਹੀਂ ਆਏ। ਮੈਂ ਕਿਹਾ ਕੋਈ ਗੱਲ ਨਹੀਂ, ਆਇਆ ਮੈਂ ਫੇਰ ਪਿੱਛੇ ਹੀ, ਇਹ ਇੱਧਰ ਦੀ ਘੁਮਾ ਕੇ ਲਗਾਏ ਤੇ ਮੈਂ ਮਗਰਲੇ ਪਾਸੇ ਫੇਰ ਜਾ ਵੜਿਆ। ਤੁਸੀਂ ਆਪ ਦੇਖ ਲਓ, ਆ ਫੇਰ ਮੈਂ ਮਗਰ ਲਾ ਲਈ ਸਕੂਟਰੀ, ਮੈਂ ਕਿਹਾ ਚੱਲੋ ਕਿੱਥੇ ਚੱਲਦੇ ਆ। ਤੇ ਤੁਸੀਂ ਆਪ ਦੱਸੋ ਵੀ ਇਹ ਬੰਦੇ ਸਹੀ ਆ ਜਾਂ ਗਲਤ ਆ, ਇਹ ਜਾਨਵਰ ਨਾਲ ਧੱਕਾ ਜਾਂ ਨਹੀਂ ਧੱਕਾ। ਜੇ ਤੁਸੀਂ ਮੇਰੀ ਗੱਲ ਤੁਹਾਨੂੰ ਝੂਠ ਲੱਗਦੀ ਹੈ ਤਾਂ ਮੈਂ ਤੁਹਾਨੂੰ ਗੱਲ ਸੁਣਾ ਦਿੰਦਾ ਤੇ ਮੈਨੂੰ ਕਹੂਗਾ ਕੀ ਆ। ਹੁਣ ਸੁਣਿਆ ਜੋ ਤੁਸੀਂ ਧਿਆਨ ਦੇ ਨਾਲ, ਇਹ ਮੈਨੂੰ ਆਹ ਲੰਗੜੇ ਲੂਲੇ ਹੀ ਆ ਸਾਰੇ। ਹਾਥੀ ਦਾ ਹਾਲ ਦੇਖੋ, ਹੁਣ ਦੇਖਿਆ ਜੋ ਧਿਆਨ ਦੇ ਨਾਲ ਇਹ ਮੈਨੂੰ ਕੀ ਬੋਲੂਗਾ।
सरदार जी, फिल्म बना रहे हैं?
वीडियो बनाया था।
तो ये ये किस में डालोगे?
किसी में नहीं।
तो लगता तो तो डालते हो आप ही ना?
नहीं नहीं।
नहीं नहीं नहीं, आप यही है, डालते हैं।
मैं तो डालता ही नहीं। ਸੁਣ ਗਿਆ ਹੋਣਾ ਤੁਹਾਨੂੰ। ਕਿਉਂ ਇਹ ਆਂਦੇ ਕਿਉਂ ਤੂੰ ਸਾਡੀ ਰੋਟੀ ਦੇ ਵਿੱਚ ਲੱਤ ਮਾਰਦਾ? ਤੇ ਇਹਨਾਂ ਨੇ ਡਰਦਿਆਂ ਨੇ ਵੀਡੀਓ ਤੋਂ ਤੇ ਹਾਥੀ ਨੂੰ ਬਾਹਰੇ ਬਾਹਰ ਕੱਢ ਕੇ ਤੇ ਸਾਈਡ ਤੇ ਲੈ ਗਏ। ਫਿਰ ਇਹ ਖੜੇ ਵੀ ਨਹੀਂ ਹੈਗੇ, ਭੱਜ ਗਏ। ਤੁਸੀਂ ਇਹਨਾਂ ਦੇ ਤੁਸੀਂ ਦੱਸੋ, ਇਹ ਗਲਤ ਆ ਕਿ ਸਹੀ ਆ? ਇਹਨਾਂ ਨੂੰ ਦਾਨ ਕਰਨਾ ਚਾਹੀਦਾ? ਇਹ ਤੇ ਰੇਹੜੀਆਂ ਵੀ ਨਹੀਂ ਛੱਡਦੇ, ਉਹਨਾਂ ਨੂੰ ਵੀ ਮੰਗਦੇ ਫਿਰਦੇ ਆ। ਗੱਡੀਆਂ ਦੇ ਸ਼ੀਸ਼ੇ ਖੜਕਾ ਖੜਕਾ ਕੇ ਮੰਗਦੇ ਆ, ਦਿਓ ਜੀ ਸਾਨੂੰ ਕੁਛ, ਦਿਓ ਜੀ। ਵੀਡੀਓ ਨੂੰ ਸ਼ੇਅਰ ਕਰੋ ਬਾਈ ਜੇ ਇਨਸਾਨ ਆ ਤਾਂ। ਧੰਨਵਾਦ।